ਪੰਦਰਵਾਂ ਦਿਨ ਹੈ, ਗੱਲਬਾਤ ਕਰਨੀ ਕੋਸ਼ਿਸ਼ ਕੀਤੀ?
ਪੰਦਰਾਂ ਦਿਨ ਹੋ ਗਏ।
ਹਾਂਜੀ, ਪੰਦਰਾਂ ਦਿਨ ਹੋਏ, ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਗੱਲਬਾਤ ਹੋਈ ਹੈ ਜਿਹੜੀ ਪਹਿਲਾਂ ਦੱਸ ਚੁੱਕੇ, ਉਨੀ ਉਹ ਗੱਲਬਾਤ ਹੋਈ। ਐਨਐਚਏ ਦਾ ਕੋਈ ਅਧਿਕਾਰੀ ਨਹੀਂ ਆਇਆ। ਹੁਣ ਆਏ ਸੀਗੇ, ਹੁਣ ਮੈਂ ਮਨਾ ਕਰਤਾ ਵੀ ਮੈਂ ਨਹੀਂ ਗੱਲ ਕਰਨੀ। ਹੁਣ ਅਸੀਂ ਪੱਲੀ ਲਾਵਾਂਗੇ ਬਸ।
ਪਹਿਲਾਂ ਤਾਂ ਕਿਹਾ ਗਿਆ ਸੀ ਡੀਸੀ ਸਾਹਿਬ ਆਣਗੇ ਜਾਂ ਡੀਸੀ ਸਾਹਿਬ ਆਏ
ਆਏ ਆਏ ਹੋਏ ਆ।
ਤੇ ਉਹਨਾਂ ਨਾਲ ਗੱਲਬਾਤ ਹੋਈ?
ਉਹ ਮੰਗ ਪੱਤਰ ਦੇਣਾ ਜੀ ਉਹਨਾਂ ਨੂੰ, ਮੰਗ ਪੱਤਰ ਦੇਵਾਂਗੇ ਅਸੀਂ। ਉਹ ਹੌਲੀ ਭਾਈ, ਹੌਲੀ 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 ਓਏ ਹੌਲੀ।
ਹਾਂਜੀ, ਨਹੀਂ ਪ੍ਰਧਾਨ ਜੀ, ਬੋਲੋ ਜੀ।
ਭਾਈ, ਅਸੀਂ ਮੰਗ ਪੱਤਰ ਦੇਣਾ ਡੀਸੀ ਸਾਹਿਬ ਨੂੰ ਦਿਆਂਗੇ। ਇਹਨੂੰ ਬੰਦ ਕਰ ਦਿੱਤਾ। ਜਿੰਨਾ ਚਿਰ ਸਾਡਾ ਕੋਈ ਫੈਸਲਾ ਨਹੀਂ ਹੁੰਦਾ, ਉਨੀ ਦੇਰ ਟੋਲ ਨਹੀਂ ਚੱਲੂਗਾ।
ਇਹ ਹੁਣ ਪੱਲੀਆਂ ਬੰਨ੍ਹ ਕੇ ਕੀਤਾ ਗਿਆ ਵਾ, ਪੱਲੀਆਂ ਬੰਨ੍ਹ ਕੇ।
ਓਏ ਪੁੱਤਰ,
ਤੁਹਾਡੇ ਜਾਣ ਤੋਂ ਬਾਅਦ ਜੇ ਪੱਲੀਆਂ ਖੋਲ ਲਈਆਂ ਇਹਨਾਂ ਨੇ?
ਨਹੀਂ ਖੁੱਲੂਗੀਆਂ। ਤਾਲਾ ਲਿਆਂਦਾ ਵਾ ਪਰ ਗੇਟ ਹੈ ਨਹੀਂਗੇ, ਗੇਟ ਤੇ ਹੈ ਨਹੀਂ ਗੇਟ।
ਕਿੱਥੇ ਗਏ ਇਹਨਾਂ ਦੇ ਗੇਟ? ਕਿੱਥੇ ਗਏ?
ਪ੍ਰਧਾਨ ਜੀ, ਗੇਟ ਕਿੱਥੇ ਗਏ?
ਪਤਾ ਨਹੀਂ ਕੌਣ ਲੈ ਗਿਆ ਗੇਟ। ਇਹ ਗੇਟ ਵੇਚ ਕੇ ਖਾ ਗਏ ਆ, ਇਹਨਾਂ ਦਾ ਢਿੱਡ ਨਹੀਂ ਭਰਦਾ, ਇਸ ਕਰਕੇ ਤਾਲਾ ਲੱਗਿਆ।
ਪ੍ਰਧਾਨ ਜੀ, ਹੁਣ ਇੱਥੋਂ ਕਿਸਾਨ ਤਾਲਾ ਲਾ ਕੇ, ਪੱਲੀਆਂ ਲਾ ਕੇ ਚਲੇ ਜਾਣਗੇ?
ਹਾਂ, ਅਸੀਂ ਚਲੇ ਜਾਵਾਂਗੇ, ਸਾਡੀ ਨਿਗਾਹ ਇੱਥੇ ਹੀ ਆ, ਸਾਡੇ ਬੰਦੇ ਇੱਥੇ ਆ, ਕੋਈ ਦੂਰ ਨਹੀਂ ਜਾਣਗੇ, ਅਸੀਂ ਫੇਰ ਆ ਜਾਂਗੇ।
ਅਗਰ ਕਿਸੇ ਨੇ ਖੋਲਣ ਦੀ ਕੋਸ਼ਿਸ਼ ਕੀਤੀ ਪੱਲੀਆਂ ਫੇਰ? ਅਗਰ ਕਿਸੇ ਨੇ ਪੱਲੀਆਂ ਖੋਲਣ ਦੀ ਕੋਸ਼ਿਸ਼ ਕੀਤੀ ਸਰ ਫਿਰ?
ਨਹੀਂ ਖੋਲੂਗਾ, ਕੋਈ ਨਹੀਂ ਖੋਲਦੀਆਂ। ਇਹ ਖੋਲਣੇ ਖੋਲਣਗੇ ਤਾਂ ਫਿਰ ਇਹਨਾਂ ਦੇ ਦਫ਼ਤਰ ਨੂੰ ਵੀ ਤਾਲਾ ਮਾਰ ਦਾਂਗੇ। ਜੇ ਜੇ ਇਹਨਾਂ ਨੇ ਖੋਲਿਆ ਤਾਂ ਫਿਰ ਇਹਨਾਂ ਦੇ ਦਫ਼ਤਰ ਨੂੰ ਤਾਲਾ ਮਾਰਾਂਗੇ।
ਪ੍ਰਸ਼ਾਸਨ ਨਾਲ ਕੀ ਗੱਲ ਪ੍ਰਸ਼ਾਸਨ ਨਾਲ ਕੀ ਗੱਲ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ?
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਲੈ ਰਿਹਾ।
ਜਵਾਈ ਲੈ ਰਿਹਾ ਨਹੀਂ।
ਨਾ।
ਤੁਸੀਂ ਮੈਂ ਤੁਹਾਡਾ ਹੁਣ ਇੱਥੇ ਕਿੰਨੇ ਬੰਦੇ ਬੈਠੇਗੇ? ਪੱਕਾ ਬੰਦੇ ਬੈਠੇਗੇ ਕੁਛ ਤੇ?
ਨਹੀਂ, ਚਲੇ ਜਾਣਾ ਅਸੀਂ, ਪਾਸਾ ਬੰਦ ਕਰ ਦੇਣਾ।
ਤੇ ਹੁਣ ਅ- ਅਗਲਾ ਅਗਲਾ ਫੈਸਲਾ ਮੀਟਿੰਗ ਕਰ ਰਹੇ ਹੋ ਕੋਈ?
ਜਦੋਂ ਐਨਐਚਏ ਆਵਾਜ਼ ਮਾਰੂਗਾ ਅਸੀਂ ਆਵਾਂਗੇ, ਗੱਲ ਕਰਾਂਗੇ।
ਇੱਕ ਇੱਕ ਸਤਾਰਾਂ ਜੁਲਾਈ ਲੈ ਕੇ ਤੁਸੀਂ ਫੈਸਲਾ ਕੀਤਾ ਅੰਬਾਲੇ ਦਾ, ਉਹ ਕੀ ਹੈ ਸਰ?
ਕਿਹੜਾ?
ਸਤਾਰਾਂ ਜੁਲਾਈ ਨੂੰ ਅੰਬਾਲੇ ਦਾ ਜਿਹੜਾ ਫੈਸਲਾ ਕੀਤਾ।
ਉਹ ਮੁੰਡਾ ਮਨਦੀਪ ਆ ਜਲਬੇੜਾ, ਉਹਨੂੰ ਅਰੈਸਟ ਕੀਤਾ ਹੋਇਆ, ਉਹਨੂੰ ਛੁਡਵਾਉਣਾ, ਉਹਦਾ ਫੈਸਲਾ।
ਜੀ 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 ਤੇ ਕ- ਤੁਸੀਂ ਵੀ ਜਾਓਗੇ? ਸਾ- ਸਾਰੀਆਂ ਜਥੇਬੰਦੀਆਂ ਜਾ ਰਹੀਆਂ?
ਹਾਂ, ਜਥੇਬੰਦੀਆਂ ਸਾਰੀਆਂ ਜਾ ਰਹੀਆਂ ਉੱਥੇ।
ਠੀਕ ਹੈ।
ਉੱਥੇ ਐਸਐਸਪੀ ਦੇ ਦਫ਼ਤਰ ਮੂਹਰੇ ਧਰਨਾ ਲਾਉਣਾ ਅਸੀਂ।
ਤੇ ਉਹ- ਤੇ ਰਸਤੇ ਰੋਕਿਆ ਗਿਆ ਫਿਰ?
ਕੀ ਕਰਦੇ ਹੋ ਸਰ?
ਜੇ ਰੋਕਿਆ ਗਿਆ ਰਸਤੇ 'ਚ ਫਿਰ?
ਨਹੀਂ ਰੋਕਦੇ, ਇਹ ਰੋਕਣਗੇ ਫਿਰ ਵੀ ਜਾਵਾਂਗੇ, ਅੱਗੇ ਵੀ ਜਾਂਦੇ ਹਾਂ ਅਸੀਂ।
ਨਹੀਂ, ਅਗਰ ਪਹਿਲਾਂ ਸ਼ੰਭੂ ਤੇ ਰੋਕਿਆ ਹੋਇਆ ਕਿਸਾਨਾਂ ਨੂੰ, ਜੇ ਤੁਸੀਂ ਹੁਣ ਜਾਓਗੇ ਫਿਰ ਰੋਕਣਗੇ, ਫਿਰ ਕੀ ਕਰੋਗੇ?
ਹਾਂਜੀ ਹਾਂਜੀ ਹਾਂਜੀ।
ਸ਼ੰਭੂ ਤੇ ਪਹਿਲਾਂ ਰੋਕਿਆ ਕਿਸਾਨਾਂ ਨੂੰ।
ਹੁਣ ਅਸੀਂ ਜਾਣਾ ਵਾ, ਐਸਐਸਪੀ ਦੇ ਦਫ਼ਤਰ ਮੂਹਰੇ ਜਾਵਾਂਗੇ, ਹਰ ਹਾਲਤ 'ਚ ਪਹੁੰਚਾਂਗੇ।
ਠੀਕ ਹੈ।
ਹਾਂਜੀ।
ਤੇ ਜਦ ਤੱਕ ਇਹ ਪੂਰਾ ਟੋਪ ਲਾਇਆ, ਹੁਣ ਟੋਪ ਲਾਇਆ ਤੇ ਫੈਸਲਾ ਤੇ ਆਇਆ ਕੋਈ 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 ਐਸਐਚਓ ਆਇਆ ਸੀ ਕੋਈ ਹੁਣ ਕੋਈ ਫੈਸਲਾ ਗੱਲ ਹੋਈ ਨਾ ਗੱਲਬਾਤ?
ਉਹ ਆਏ ਸੀਗੇ, ਕਹਿੰਦੇ ਬਾਹਰ ਆ ਕੇ ਮੰਗ ਪੱਤਰ ਲੈ ਲਓ। ਮੈਂ ਕਿਹਾ ਜੇ ਲੈਣਾ ਸਟੇਜ ਤੇ ਲੈ ਲਓ, ਬਾਹਰ ਆ ਕੇ ਮੈਂ ਮੰਗ ਪੱਤਰ ਨਹੀਂ ਦੇਣਾ ਕਿਸੇ ਨੂੰ।
ਤੇ ਮੈਂ ਮਤਲਬ ਦੇਣਾ ਕਿ ਨਹੀਂ ਦੇਣਾ ਤੁਸੀਂ?
ਜੇ ਉੱਥੇ ਸਟੇਜ ਤੇ ਲੈਣਗੇ ਜ਼ਰੂਰ ਦਿਆਂਗੇ, ਬਾਹਰ ਨਹੀਂ ਦਿਆਂਗੇ।
ਠੀਕ ਹੈ ਕਾਕਾ ਜੀ।
ਦੇਖੋ, ਇਹ ਟੋਲ ਲਾਡੋਵਾਲ ਟੋਲ ਜਿਹੜਾ, ਇਹ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਹੈ, ਜਿਹੜਾ ਕਿ ਪਹਿਲਾਂ ਐਨ ਐਚ ਵਨ ਸੀ, ਹੁਣ ਐਨ ਐਚ ਜਿਹੜਾ ਹੈ ਚੁਤਾਲੀ ਹੈ ਮੇਰੇ। ਔਰ ਇਹਦੇ ਵਿੱਚ ਮੈਂ ਸਮਝਦਾ ਵੀ ਸਭ ਤੋਂ ਮਹਿੰਗਾ, ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ, ਪਾਕਿਸਤਾਨ ਦੇ ਬਾਰਡਰ ਤੱਕ ਕਹਿ ਦਿਓ ਤੇ ਇਹ ਸਭ ਤੋਂ ਮਹਿੰਗਾ ਟੋਲ ਹੈ। ਔਰ ਫਿਰ ਇਹ ਸਾਲ ਦੇ ਵਿੱਚ ਤਿੰਨ ਵਾਰ ਵਧਾਉਂਦੇ ਨੇ। ਫਿਰ ਇਹ ਵੀ ਪਤਾ ਲੱਗ ਰਿਹਾ ਕਿ ਇਹਦੀ ਮਿਆਦ ਜਿਹੜੀ ਆ ਉਹ ਵੱਧ ਚੁੱਕੀ, ਜਿਹੜੀ ਖਤਮ ਹੋ ਚੁੱਕੀ ਹੈ। ਸਰਕਾਰ ਆਪਣੀ ਮਰਜ਼ੀ ਨਾਲ ਹੀ ਇਹਦਾ ਐਗਰੀਮੈਂਟ ਅੱਗੇ ਵਧਾਈ ਜਾ ਰਹੀ ਹੈ। ਇਹ ਅੰਨੀ ਲੁੱਟ ਹੋ ਰਹੀ ਲੋਕਾਂ ਦੀ। ਜਿਵੇਂ ਸਾਡੇ ਸਾਥੀਆਂ ਨੇ ਸਟੇਜ ਤੋਂ ਦੱਸਿਆ ਸੀ ਵੀ ਦਿਹਾੜੀ ਦੀ ਇੱਥੋਂ ਕੋਈ ਚਾਲੀ ਤੋਂ ਪੰਜਾਹ ਹਜ਼ਾਰ ਗੱਡੀ ਲੰਘਦੀ ਹੈ। ਇੱਥੋਂ ਲਗਭਗ ਸਵਾ ਕਰੋੜ ਰੁਪਈਆ, ਡੇਢ ਕਰੋੜ ਰੁਪਈਆ ਇਕੱਠਾ ਹੁੰਦਾ ਹੈ। ਇਹਦੇ ਵਿੱਚ ਮਹੀਨੇ 'ਚ ਬਤਾਲੀ, ਤਰਤਾਲੀ, ਪੰਤਾਲੀ ਕਰੋੜ ਰੁਪਈਆ ਇਕੱਠਾ ਹੁੰਦਾ। ਇੱਕ ਸਾਲ 'ਚ ਪੰਜ ਸੌ ਕਰੋੜ ਦੀ ਲੁੱਟ ਹੁੰਦੀ ਹੈ।
ਔਰ ਉਹ ਕਿਹੜੇ ਖਾਤੇ ਜਾ ਰਿਹਾ, ਇਹ ਅੰਨੀ ਲੁੱਟ ਹੈ, ਪਤਾ ਹੀ ਕੋਈ ਨਹੀਂ, ਐਡੀ ਵੱਡੀ ਧਾਂਦਲੀ ਹੈ ਔਰ ਉਹ ਸਾਹਮਣੇ ਆਉਣੀ ਚਾਹੀਦੀ ਹੈ। ਉਹਦੇ ਡਾਕੂਮੈਂਟਸ ਨਾ ਤਾਂ ਐਨਐਚ ਵਾਲੇ ਹਲੇ ਪੇਸ਼ ਕਰ ਸਕੇ ਨੇ, ਨਾ ਇੱਥੇ ਦਾ ਪ੍ਰਸ਼ਾਸਨ ਪੇਸ਼ ਕਰ ਸਕਿਆ। ਅਸੀਂ ਇਹਨਾਂ ਨੂੰ ਕਿਹਾ ਜਿੰਨਾ ਚਿਰ ਤੁਸੀਂ ਉਹਦੇ ਡਾਕੂਮੈਂਟ ਪੇਸ਼ ਨਹੀਂ ਕਰਦੇ, ਇਹ ਬਿਲਕੁਲ ਟੋਲ ਜਿਹੜਾ ਫ੍ਰੀ ਰਹੇਗਾ।
ਇਹ ਕਦ ਤੱਕ ਹੁਣ ਮਿਆਦ ਕੋਈ ਉਹਨਾਂ ਨੇ ਤੁਹਾਡੇ ਕੋਲ ਮੰਗ ਪੱਤਰ ਲੈਣ ਆਏ ਸੀਗੇ ਪ੍ਰਸ਼ਾਸਨ ਵਾਲੇ?
ਨਹੀਂ, ਹੱਲੇ ਕੋਈ ਹੁਣ ਮੀਟਿੰਗ ਹੋਏਗੀ, ਮੀਟਿੰਗ 'ਚ ਵੇਖਦੇ ਹਾਂ ਕੀ ਫੈਸਲਾ ਹੁੰਦਾ, ਪਰ ਹਾਲੇ ਤੱਕ ਜਿੰਨਾ ਚਿਰ ਕੋਈ ਕਿਸਾਨਾਂ ਨਾਲ, ਸਾਡੇ ਟੈਕਸੀ ਯੂਨੀਅਨ, ਟਰੱਕ ਯੂਨੀਅਨ, ਸਾਰੀਆਂ ਯੂਨੀਅਨਾਂ ਨਾਲ ਬੈਠ ਕੇ ਮੀਟਿੰਗ ਨਹੀਂ ਹੁੰਦੀ, ਓਨਾ ਚਿਰ ਇਹ ਟੋਲ ਬਿਲਕੁਲ ਫ੍ਰੀ ਰਹੇਗਾ।
ਧਰਨਾ ਚੱਕ ਲਿਆ ਤੁਸੀਂ ਇੱਥੇ ਫਿਲਹਾਲ?
ਧਰਨਾ ਹੁਣ ਚੱਕ ਲਿਆ ਔਰ ਇੱਥੇ ਆਪਣੇ ਝੰਡੇ ਲਾ ਦਿੱਤੇ ਜਥੇਬੰਦੀਆਂ ਦੇ, ਇਹ ਹੁਣ ਟੋਲ ਸਾਡੇ ਕਬਜ਼ੇ 'ਚ ਰਹੇਗਾ।
ਪਹਿਲਾਂ ਤਾਲੇ ਲਾਉਣ ਦੀ ਗੱਲ ਕਹੀ ਗਈ ਸੀ, ਹੁਣ ਪੱਲੀਆਂ ਬੰਨੀਆਂ ਗਈਆਂ ਨੇ।
ਦੇਖੋ, ਇਹ ਸਾਡੇ ਕੋਈ ਇੱਥੇ ਡੇਢ ਸੌ ਤੋਂ ਇੱਕ ਸੌ ਸੱਤਰ ਲੜਕੇ ਕੰਮ ਕਰਦੇ ਆ। ਉਹਨਾਂ ਨੇ ਕਿਹਾ ਕਿ ਸਾਡੀ ਵੀ ਜਿਹੜੀ ਨੌਕਰੀ ਜਾਂਦੀ ਰਹਿਣੀ ਹੈ ਜਿੰਨਾ ਚਿਰ ਤੁਹਾਡਾ ਫੈਸਲਾ ਨਹੀਂ ਹੁੰਦਾ। ਜੇ ਤੁਸੀਂ ਤਾਲੇ ਲਾਉਣੇ ਹੋ, ਨਹੀਂ ਸਾਨੂੰ ਦੇਣਾ ਕੁਝ ਨਹੀਂ, ਅਸੀਂ ਬੈਠੇ ਰਹਾਂਗੇ ਓਨਾ ਚਿਰ। ਜੇ ਫੈਸਲਾ ਤੁਹਾਡਾ ਫ੍ਰੀ ਦਾ ਹੋ ਜਾਂਦਾ ਹੈ, ਇਹਦੀ ਲਿਮਟ ਪੂਰੀ ਹੋ ਜਾਂਦੀ ਹੈ, ਫਿਰ ਅਸੀਂ ਉਹਨਾਂ ਨੂੰ ਕਹਾਂਗੇ ਸਾਨੂੰ ਹੋਰ ਕਿਸੇ ਪਾਸੇ ਜੌਬ ਦੇਵੋ, ਨਹੀਂ ਤਾਂ ਸਾਡੀ ਜੌਬ ਜਿਹੜੀ ਆ ਉਹ ਤੇ ਕੋਈ ਗੱਜ ਨਾ ਡਿੱਗੇ, ਇਸ ਕਰਕੇ ਤਾਲੇ ਨਾ ਲਾਓ। ਅਸੀਂ ਉਹਨਾਂ ਬੱਚਿਆਂ ਦੀ ਮੰਗ ਨੂੰ ਦੇਖਦੇ ਹੋਏ ਤਾਲੇ ਨਹੀਂ ਲਾਏ, ਪਰ ਟੋਲ ਇਹਦਾ ਇਹਦੀ ਪਰਚੀ ਕੋਈ ਨਹੀਂ ਕੱਟੇਗਾ, ਇਹ ਬਿਲਕੁਲ ਫ੍ਰੀ ਰਹੇਗਾ।
ਜੇਕਰ ਤੁਸੀਂ ਉੱਠ ਕੇ ਜੇ ਫਿਲਹਾਲ ਬਾਅਦ ਚਾਲੂ ਕਰ ਦਿੰਦੇ ਆ
ਤੇ ਜਥੇਬੰਦੀਆਂ ਤਾਂ ਇੱਥੇ ਹੀ ਨੇ। ਇਹ ਜਿੱਦਣ ਸਾਨੂੰ ਲੱਗੂਗਾ ਕਿ ਇਹ ਲੋਕਾਂ ਨਾਲ ਧੱਕਾ ਕਰਦੇ ਨੇ, ਫਿਰ ਆ ਕੇ ਬੈਠਾਂਗੇ।
ਇੱਕ ਸਤਾਰਾਂ ਜੁਲਾਈ ਤੁਸੀਂ ਇੱਕ ਪ੍ਰੋਗਰਾਮ ਲਿਖਿਆ ਹੈਗਾ ਅੰਬਾਲੇ ਦਾ।
ਸਤਾਰਾਂ ਜੁਲਾਈ ਨੂੰ ਜਿਹੜਾ ਨਵਦੀਪ ਜਲਵੇੜਾ ਸਾਡਾ ਨੌਜਵਾਨ ਹੈ, ਜਿਹੜਾ ਵਾਟਰ ਕੈਨਨ ਦੇ ਨਾਂ ਤੇ ਮਸ਼ਹੂਰ ਹੈ, ਉਹ ਲੜਕਾ ਪਿਛਲੇ ਅੰਦੋਲਨ 'ਚ ਵੀ ਅੱਗੇ ਰਿਹਾ, ਇਸ ਅੰਦੋਲਨ 'ਚ ਵੀ ਅੱਗੇ ਰਿਹਾ। ਬੀਜੇਪੀ ਸਰਕਾਰ ਨੇ, ਖਾਸ ਕਰ ਹਰਿਆਣਾ ਸਰਕਾਰ ਨੇ ਉਹਨੂੰ ਮੋਹਾਲੀ ਏਅਰਪੋਰਟ ਤੋਂ ਧੱਕੇ ਨਾਲ ਚੁੱਕ ਲਿਆ ਔਰ ਚੁੱਕ ਕੇ ਉਹ ਤੇ ਅਣਮਨੁੱਖੀ ਅਧਿਕਾਰ ਵਰਤਦੇ ਹੋਏ ਉਹ ਤੇ ਤਸ਼ੱਦਦ ਕੀਤੇ ਜਾ ਰਹੇ ਨੇ, ਉਹ ਤੇ ਤਸ਼ੱਦਦ ਕੀਤੇ ਜਾ ਰਹੇ ਨੇ। ਉਹ ਜਿਹੜੇ ਤਸ਼ੱਦਦ ਕੀਤੇ ਜਾ ਰਹੇ ਨੇ ਉਹ ਨਹੀਂ ਹੋਣੇ ਚਾਹੀਦੇ। ਇਸ ਕਰਕੇ ਉਹ ਜਿਹੜਾ ਐਸਪੀ ਅੰਬਾਲਾ ਹੈ, ਉਹਨੂੰ ਘੇਰਨ ਵਾਸਤੇ ਆਪਾਂ ਇੱਥੋਂ ਸਤਾਰਾਂ ਤਰੀਕ ਨੂੰ ਕਾਫਲੇ ਤੋਰ ਰਹੇ ਹਾਂ, ਪੂਰੇ ਦੇਸ਼ ਚੋਂ ਕਾਫਲੇ ਜਾਣੇ।
ਤੇ ਤੁਹਾਨੂੰ ਪਹਿਲੇ ਸ਼ੰਭੂ ਬਾਰਡਰ ਰੋਕਿਆ ਹੋਇਆ ਹੈ, ਤੁਹਾਨੂੰ ਲੱਗਦਾ ਪਹੁੰਚਣ ਦੇਣਗੇ ਉੱਥੇ ਤੱਕ?
ਕਿਉਂ ਨਹੀਂ ਜਾਣ ਦੇਣਗੇ? ਹੁਣ ਤਾਂ ਟਰੈਕਟਰ ਨਹੀਂ ਅਸੀਂ ਹਜੇ ਲੈ ਕੇ ਜਾ ਰਹੇ, ਤੇ ਆਪਣੇ ਦੇਸ਼ ਦੀ ਰਾਜਧਾਨੀ ਨੂੰ ਜਾਣਾ ਜਾਂ ਜਿੱਥੇ ਕਿਤੇ ਤਸ਼ੱਦਦ ਹੁੰਦਾ ਜਾਣਾ, ਕਿਉਂ ਰੋਕਣਗੇ?
ਇੱਕ ਸ਼ੰਭੂ ਬਾਰਡਰ ਤੇ ਕਾਫੀ ਵਿਵਾਦ ਚੱਲ ਰਿਹਾ ਹੈ, ਉੱਥੇ ਦੇ ਲੋਕ ਕਹਿੰਦੇ ਲੋਕਲ ਬੰਦੇ ਨੇ, ਕਹਿੰਦੇ ਸਾਨੂੰ ਰਾ- ਜਾਣ ਨਹੀਂ ਦੇ ਰਹੇ ਉਹਦੇ, ਉਸ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈਗਾ?
ਨਹੀਂ, ਅਸੀਂ ਸਿੱਧੇ ਸੜਕ ਰੋਕੀ ਨਹੀਂ ਹੋਈ। ਅਸੀਂ ਉਹਨਾਂ ਨੂੰ ਕਿਹਾ ਸੀ ਤੁਹਾਡੇ ਨਾਲ ਹੈ, ਸੜਕ ਰੋਕੀ ਹੋਈ ਆ ਹਰਿਆਣਾ ਸਰਕਾਰ ਨੇ, ਬੀਜੇਪੀ ਨੇ ਕੰਧਾਂ ਕਰਕੇ, ਉਹਨੂੰ ਖੋਲੋ। ਅਸੀਂ ਖੁਲ੍ਹਾਉਣ ਦੇ ਹੱਕ 'ਚ ਆ ਔਰ ਅਸੀਂ।